ਤਨਖਾਹ ਇਹ 2-2 ਮਹੀਨਿਆਂ ਦੀ ਪੱਕਿਆਂ ਦੀ ਸੀਗੀ, ਇੱਕ ਇੱਕ ਮਹੀਨੇ ਦੀ। ਔਰ ਤਕਰੀਬਨ 56 ਬੰਦੇ ਆ ਜਿਹੜੇ ਇਸ ਰੌਲੇ ਦੇ ਵਿੱਚ ਖੱਜਲ ਹੋਏ ਆ। ਕੱਚੇ ਬੰਦਿਆਂ ਦਾ ਟਾਈਮ ਦਾ ਵਾਧਾ ਸੀਗਾ। ਔਰ ਸਾਹਿਬ ਜੀ ਨੇ ਸਾਨੂੰ ਜਿੱਦਾਂ ਆਸ਼ਵਾਸਨ ਦਿੱਤਾ ਵਾ ਕਿ ਹੁਣ 18 ਤਰੀਕ ਦੀ ਮੀਟਿੰਗ ਰੱਖਣਗੇ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕਰਾ ਕੇ, ਤੇ ਪਹਿਲ ਦੇ ਆਧਾਰ ਤੇ ਤਨਖਾਹਾਂ ਦਾ ਮਤਾ ਪਾਵਾਂਗੇ ਤੇ ਉਸ ਤੋਂ ਬਾਅਦ ਜੋ ਜੋ ਸਾਡੀਆਂ ਡਿਮਾਂਡਾਂ ਹੋਣਗੀਆਂ ਨਾਲ ਦੀ ਨਾਲ।
ਯੂਨੀਫਾਰਮ ਦੀ ਤੁਸੀਂ ਗੱਲ ਕਰ ਰਹੇ ਸੀਗੇ, ਉਹ ਕੀ ਹੈ ਦੱਸੋ?
ਹਾਂਜੀ, ਉਹ ਸਾਡੀ 6 ਸ਼ੁੱਕਰਵਾਰੀ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ। ਉਹ ਕਹਿੰਦੇ ਸੀ ਕੱਚੇ ਬੰਦਿਆਂ ਦਾ ਵੀ ਵਰਦੀਆਂ ਦਾ ਮਤਾ ਪਾ ਕੇ ਭੇਜੋ, ਇਹਨਾਂ ਨੂੰ ਵੀ ਪੈਸੇ ਦਿੱਤੇ ਜਾਣਗੇ। 38 ਪਤਾ ਨਹੀਂ 3600 ਦੇ ਕਰੀਬ ਆ। ਹਾਂਜੀ, ਉਹ ਸਾਲ ਬਾਅਦ ਗਰਮ ਤੇ ਠੰਡੀ ਵਰਦੀ ਮਿਲਦੀ ਹੁੰਦੀ ਆ 3 ਸਾਲ ਬਾਅਦ।
ਇੱਕ ਤੁਸੀਂ ਫਾਇਰ ਬ੍ਰਿਗੇਡ 'ਚ ਤੁਹਾਡਾ ਮੈਂਬਰ, ਉਹਦੀ ਕੀ ਗੱਲ ਕਰ ਰਹੇ ਸੀ?
ਫਾਇਰ ਬ੍ਰਿਗੇਡ ਚ ਭਾਜੀ ਉਹ ਡਬਲ ਬੈਂਚ ਤੋਂ ਜਿੱਤਿਆ ਹੋਇਆ, ਹਾਈ ਕੋਰਟ ਚੋਂ ਵੀ ਡਬਲ ਬੈਂਚ ਤੋਂ ਜਿੱਤਿਆ, ਉਹਦੀ ਜੁਆਇਨਿੰਗ ਨਹੀਂ ਹੋ ਰਹੀ ਸੀ।
ਕਾਰਨ ਕੀ ਮੰਨਦੇ ਹੋ, ਕਿਉਂ ਨਹੀਂ ਹੋ ਰਹੀ?
ਕਾਰਨ ਹੁਣ ਪ੍ਰਸ਼ਾਸਨ ਦਾ ਦੱਸੂ।
ਚਲੋ
ਜੀ ਜੀ ਸਰ।
ਹਾਂ, ਸਟ੍ਰਾਈਕ ਇੱਕ ਮਿੰਟ ਜਸਵੀਰ ਭਾਜੀ,
ਕੰਮ ਦੀ ਚੀਜ਼ ਤੇ ਪੱਕੋ ਨਾ।
ਮੈਂ ਕਿਹਾ ਜੀ ਤੁਸੀਂ ਫਾਈਟ ਦਿਓ, ਮੈਂ ਇੱਥੇ ਹੁਣੇ ਆ ਨਾ ਨਾਰਾ ਵਜਵਾ ਦੇਣਾ।
ਇੱਕ ਮਿੰਟ। ਇਹ ਜਿਹੜਾ ਆਪਾਂ ਸਫਾਈ ਦਾ ਕੰਮ ਕਦ ਤੋਂ ਸ਼ੁਰੂ ਕਰਦੇ ਹਾਂ ਜੀ?
ਸਫਾਈ ਦਾ ਕੰਮ ਅੱਜ ਟਾਈਮ ਹੋ ਗਿਆ ਜੀ 3:30।
ਜੀ,
ਟਰੈਲੀਆਂ ਹੁਣ ਤਾਂ ਸਾਡੀਆਂ ਉਧਰ ਲੱਗੀਆਂ ਕਿਲੇ ਗੜਸ਼ੰਕਰ ਕਲਰਾ ਮਹੱਲੇ।
ਕਲਰਾਂ ਦੇ ਕਲਰਾਂ। ਹਾਂਜੀ,
ਉਸ ਤੋਂ ਬਾਅਦ ਜਿੰਨਾ ਹੋ ਸਕੇ ਅੱਜ ਅਸੀਂ ਚੁਕਾ ਦਿੰਦੇ 5 ਵਜੇ ਤੱਕ ਸਵੇਰ ਤੋਂ ਰੂਟੀਨ
ਠੀਕ ਹੈ
ਅੱਛਾ, ਏਡੀਸੀ ਸਾਹਿਬ ਨੇ ਗੱਲ ਤੁਹਾਡੇ ਨਾਲ ਜਦੋਂ ਗੱਲ ਕਰ ਰਹੇ ਸੀ, ਤੁਸੀਂ ਕਿਹਾ ਕਿ ਇੱਕ ਦਿਨ 'ਚ ਸ਼ਹਿਰ ਸਾਫ਼ ਕਰ ਦਾਂਗੇ, ਹੋ ਜਾਊਗਾ ਜੀ?
ਕਰ ਦਿਆਂਗੇ ਬਿਲਕੁਲ, ਬਿਲਕੁਲ ਕਰ ਦਿਆਂਗੇ, ਕੱਲ੍ਹ ਟੈਨਸ਼ਨ ਨਹੀਂ।
ਲੋਕ ਪਰੇਸ਼ਾਨ ਬਹੁਤ ਹੈ, ਤੁਹਾਡੀ ਪਰੇਸ਼ਾਨੀ ਵੀ ਸਮਝਦੇ ਆ, ਪਰ ਲੋਕ
ਹਾਂਜੀ ਹਾਂਜੀ ਹਾਂਜੀ,
ਕੀ ਨਾਂ
ਪਰੇਸ਼ਾਨ ਨੇ, ਸ਼ਹਿਰ ਤੁਹਾਡੇ ਨਾਲ ਹੈ।
ਬਿਲਕੁਲ ਬਿਲਕੁਲ।
ਤੁਹਾਡਾ? ਕੀ ਨਾਂ ਜੀ?
ਮੇਰਾ ਜੀ ਸਨੀ ਭਗਾਨੀਆ, ਮੈਂ ਜ਼ਿਲ੍ਹਾ ਪ੍ਰਧਾਨ ਹਾਂ।
ਓਕੇ
ਜੀ ਸਰ, ਹੁਣ ਇਹਨਾਂ ਨੇ ਕਿਹਾ ਕਿ ਅਸੀਂ ਇੱਕ ਦਿਨ 'ਚ ਸ਼ਹਿਰ ਸਾਫ਼ ਕਰ ਦਿਆਂਗੇ।
ਇਹਨਾਂ ਦੀ ਮੇਨ ਮੰਗ ਸੀ ਤਨਖਾਹ ਦੀ।
ਜੀ।
ਅੱਜ ਹੀ ਮੈਂ ਉਹਨਾਂ ਨੂੰ ਰਿਟਨ ਵੀ ਦਿਖਾਤਾ ਵੀ ਅਸੀਂ ਤੇਰਾ ਮੀਤ ਪ੍ਰਧਾਨ ਚੁਣਨ ਜਾ ਰਹੇ ਹਾਂ, ਉਸ ਤੋਂ ਬਾਅਦ ਹਾਊਸ ਦੀ ਮੀਟਿੰਗ ਹੋਏਗੀ, ਪਹਿਲਾਂ ਮਤਾ ਹੀ ਇਹਨਾਂ ਦਾ ਤਨਖਾਹ ਦਾ ਪਾਵਾਂਗੇ।
ਉਹ ਇੱਕ ਮਿੰਟ
ਸਰ, ਹੁਣ ਜਿਹੜੇ ਮੰਗਾਂ ਨੇ ਦੀਆਂ ਕਿਹਦੀਆਂ 19 ਮੈਂਬਰਾਂ ਦੀ ਇੱਕ ਚੇਅਰ ਮੁਲਾਜ਼ਮ ਸੀ ਉਹਨਾਂ ਜੀ
ਉਹਨਾਂ ਦਾ ਕੱਚਿਆਂ ਦਾ ਅੱਗੇ ਠੇਕਾ ਐਕਸਟੈਂਡ ਕਰਦਾ ਉਹ ਵੀ ਹੋ ਜਾਏਗਾ ਜੀ, ਉਹ ਮਤਾ ਹੀ ਪੈਣਾ, ਮਤਾ ਅਸੀਂ ਪ੍ਰਵਾਨ ਕਰ ਦਿਆਂਗੇ।
ਸਰ, ਮਤਾ ਪੈਣ ਤੋਂ ਕਿੰਨੀ ਕੁ ਦੇਰ ਬਾਅਦ ਜਿਹੜਾ ਆਪਾਂ ਸਮਝਦੇ ਕਿ ਪੋਸੀਬਲ ਇਹਨਾਂ ਦੀ ਸੈਲਰੀ ਆ ਜਾਏਗੀ ਜੀ?
I think ਜਦੋਂ ਮਤਾ ਪੈ ਜਾਂਦਾ ਵਿਦਇਨ 24 ਆਵਰਸ ਸੈਲਰੀ ਇਹਨਾਂ ਦੇ ਖਾਤੇ 'ਚ ਪਹੁੰਚ ਜਾਏਗੀ।
ਪਰ ਮੀਟਿੰਗ ਹੋਏ ਵੀ ਗਈ ਕਿ ਨਹੀਂ, ਕਿਉਂਕਿ ਹੱਲੇ ਵੀ ਕੁਝ ਲੋਕ ਕਹਿੰਦੇ ਕਿ ਕੱਚਾ ਪੱਕੇ ਦਾ।
ਹੋਏਗੀ ਜੀ, ਬਿਲਕੁਲ ਹੋਏਗੀ।
ਸਰ, ਕਦੋਂ ਟਾਈਮ ਹੋਇਆ ਮੀਟਿੰਗ ਦਾ?
ਇਹ ਹਾਈ ਕੋਰਟ ਦੀ ਡਾਇਰੈਕਸ਼ਨ ਆ, ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ, ਡਾਇਰੈਕਟ ਕੀਤਾ ਬਈ ਇਹ ਮੀਤ ਪ੍ਰਧਾਨ ਚੁਣਿਆ।
ਜੀ।
ਠੀਕ ਹੈ ਤੇ ਸਰ, ਹੁਣ ਤੁਸੀਂ ਇਹਨਾਂ ਨੂੰ ਕੀ ਕਹਿ ਕੇ ਜਾ ਰਹੇ ਹੋ ਜੀ ਆਸ਼ਵਾਸਨ?
ਇਹਨਾਂ ਦਾ ਮੇਨ ਕਿਹੜਾ ਸੈਲਰੀ ਦਾ ਮੁੱਦਾ, ਸੈਲਰੀ ਇਹਨਾਂ ਨੂੰ ਮੈਂ ਦੱਸਦਾ ਵੀ ਜਿੱਦਣ ਮੀਤ ਪ੍ਰਧਾਨ ਚੁਣੇਗਾ ਪਹਿਲਾਂ ਮਤਾ ਹੀ ਸੈਲਰੀ ਦਾ ਪਏਗਾ।
ਦੱਸੋ ਵੀ ਉਹ ਆਰਡਰਾਂ ਦੀ ਕਾਪੀ
ਮੀਤ ਪ੍ਰਧਾਨ ਦੀ ਕੋਈ ਮੀਟਿੰਗ ਰੱਖੀ ਇਹਨਾਂ ਨੇ
ਆਏ 18 ਤਰੀਕ ਨੂੰ।
ਲਿਓ ਕਿੱਥੇ
18 ਤਰੀਕ?
ਹਾਂਜੀ ਹਾਂਜੀ,
ਠੀਕ ਠੀਕ ਹੈ ਸਰ।
ਭਾਜੀ, ਉਹ ਆਰਡਰਾਂ ਦੀ ਕਾਪੀ ਲਿਓ, ਪ੍ਰੈਸ 'ਚ ਦਿਖਾ ਦਿੰਦਾ।
ਤੇ ਸਰ, ਹੁਣ ਇਹ ਇਹਨਾਂ ਨੇ ਸ਼ਹਿਰ ਸਾਫ਼ ਕਰਨਾ ਸ਼ੁਰੂ ਕਰ ਦੇਣਾ, ਤੁਹਾਡੇ ਵੱਲੋਂ ਪੂਰਾ ਸਹਿਯੋਗ ਮਿਲ ਗਿਆ ਪ੍ਰਸ਼ਾਸਨ ਵੱਲੋਂ?
ਬਿਲਕੁਲ, ਅਸੀਂ ਤਾਂ ਅੱਗੇ ਵੀ ਨਾਲ ਆ ਜੀ, ਹੁਣ ਵੀ ਨਾਲ ਆ।
ਠੀਕ।
ਆਹ ਲਓ ਜੀ।
ਜੀ ਜੀ ਜੀ। ਮਾਣਯੋਗ ਹਾਈ ਕੋਰਟ ਵੱਲੋਂ
ਮੀਟਿੰਗ ਵਾਲਾ ਥੱਲੇ ਆ ਜੀ 18/3/25।
ਜੀ ਚਲੋ ਠੀਕ ਹੈ ਜੀ, ਠੀਕ ਹੈ, ਸੰਤੁਸ਼ਟ ਹੋ?
ਦੱਸੋ ਬਈ, ਮਨਜ਼ੂਰ ਆ ਸਾਰਿਆਂ ਨੂੰ?
ਨਹੀਂ, ਸੰਤੁਸ਼ਟ ਹੋ? ਸੰਤੁਸ਼ਟ ਹੋ ਤੁਸੀਂ?
ਹਾਂਜੀ ਹਾਂਜੀ, ਸੰਤੁਸ਼ਟ ਹੈ ਸਰ।
ਬਾਕੀ ਭਰਾਵਾਂ ਤੋਂ ਹੀ ਪੁੱਛ ਲਓ ਭੈਣ।
ਸਾਡੀ ਡਿਮਾਂਡ ਇਹ ਸੀ, ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕਰਾਈ ਜਾਵੇ ਜਾਂ ਪਹਿਲਾਂ ਇਹ ਚੀਜ਼ਾਂ ਦੀ ਜਾਂ ਮੀਟਿੰਗ ਕੀਤੀ ਜਾਵੇ ਜਾਂ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕਰਾਈ ਜਾਵੇ।
ਸੰਤੁਸ਼ਟ ਹੋ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ, ਬਾਕੀ ਵੀ ਸਾਰੇ ਸੰਤੁਸ਼ਟ ਨੇ?
ਦੱਸੋ, ਆਲਾ ਨਾਰਾ ਮਾਰੋ, ਠੀਕ ਆ?
ਦੱਸੋ, ਠੀਕ ਆ?
ਆਵੇ, ਬੋਲੋ ਬੋਲੋ।
ਦੱਸੋ ਆਪਣਾ ਆਪਣਾ ਪੱਖ ਦੱਸੋ।
ਕੋਈ ਗੱਲ ਹੈਗੀ ਤਾਂ ਬੋਲੋ। ਠੀਕ ਆ।
ਦੱਸੋ ਕਿ ਹਜੇ ਮੀਟਿੰਗ ਕਰਕੇ ਦੱਸੂਗੇ।
ਦੱਸੋ ਆਪਣਾ ਪੱਖ
ਉਹ ਨਹੀਂ
ਹਾਂ ਹਾਂ,
ਦੱਸ ਦਿਓ।
ਨਹੀਂ, ਹੋ ਗਏ ਹੋ ਗਏ।
ਹੋ ਗਈ।
ਹਾਂਜੀ ਹਾਂਜੀ,
ਇਹ ਕਰੀ ਜੈਕਾਰਾ ਤੇ ਲਵਾ ਦਿਓ।
ਹਾਂਜੀ।
ਆਜੋ ਆਜੋ, ਬੀਬੀਆਂ ਨੂੰ ਪਤਾ। ਆਜੋ ਆਜੋ। ਅੱਛਾ ਬਈ, ਜਿੱਦਾਂ ਕਿ ਆ ਦੇਖੋ, ਉਹ ਪਹਿਲਾਂ ਕੁਝ ਕਹਿਣਾ?
ਨਹੀਂ, ਪਹਿਲਾਂ ਸੁਣ ਲਈਏ ਕਿ
ਹਾਂਜੀ ਸਰ, ਇਹਨਾਂ ਦਾ ਇੱਕ ਵਾ ਕੇਸ, ਇਹਨਾਂ ਦਾ ਬੇਟਾ ਸੀਗਾ, ਉਹ ਬਿਮਾਰ ਬਹੁਤ ਸੀਗਾ।
ਹੂੰ ਹੂੰ
ਇਹਨਾਂ ਦੇ ਫਾਈਲ ਲਾਈ ਸੀ ਰਿਵਰਸਮੈਂਟ ਦੇ ਪੈਸਿਆਂ ਦੀ।
ਹੂੰ ਹੂੰ
ਮੇਰੇ ਖਿਆਲ 'ਚ ਉਹ ਬੇਟੇ ਦੀ ਉਮਰ ਸੀਗੀ ਜ਼ਿਆਦਾ, ਉਹ ਕੋਈ ਚੱਕਰ ਪੈਂਦਾ ਵਾ।
ਹੋਰ ਉਹ
ਉਹ ਕੋਈ
ਹਾਂਜੀ
ਮੁੱਕਿਆ।
ਡਿਸਪਿਊਟ ਸੀ, ਤੁਸੀਂ ਆਏ ਸੀ ਮੇਰੇ ਕੋਲ।
ਹਾਂਜੀ, ਮੈਂ
ਹਾਂਜੀ ਹਾਂਜੀ,
ਹਾਂ ਹਾਂ ਹਾਂ
ਆਈ ਸੀ ਜੀ, ਮੁੱਕਿਆ ਮੇਰੇ ਪੈਸੇ। ਮੈਨੂੰ ਕੋਈ ਨਹੀਂ ਘਰ ਚ ਕਮਾਉਣ ਵਾਲਾ, ਮੈਂ ਇਕੱਲੀ ਆ।
ਮਾਤਾ, ਪਤਾ ਗੱਲ ਕੀ, ਉਹ ਲੌਜੀਕ ਆ।
ਹਾਂਜੀ।
ਮੇਰੇ ਹੱਥੋਂ ਗਏ, ਮੈਂ ਤਾਂ ਉਸ ਲਈ ਕਰ ਦੇਣਾ ਸੀ।
ਨਹੀਂ ਵੀ ਮੇਰੇ ਤੇ ਡਿਪੈਂਡ ਸੀ ਜੀ।
ਕਾਨੂੰਨ ਕਾਨੂੰਨ ਆ।
ਉਹ ਵਿਆਹਿਆ ਨਹੀਂ ਸੀ ਹੋਇਆ, ਕੁਆਰਾ ਸੀ ਜੀ ਬੇਟਾ ਮੇਰਾ।
ਉਹਦੀ ਏਜ ਜ਼ਿਆਦਾ,
ਦੁਬਾਰਾ ਸੀ ਏਜ
ਕੁਆਰਾ ਸੀ,
ਉਹਦੀ ਏਜ ਜ਼ਿਆਦਾ ਸੀ।
ਦਾ ਏਜ ਦਾ
ਏਜ ਦਾ ਤਾਂ ਚਲੋ ਕੋਈ ਨਹੀਂ, ਵਿਆਹ ਨਹੀਂ ਕਰਾਇਆ।
ਆਪਣਾ ਛੇਤੀ ਕਰੀ ਫੇਰ ਰਿਪੋਰਟ ਲੈ ਲਓ।
ਹਾਂਜੀ, ਵਿਆਹਿਆ ਸੀ ਉਹਨੇ, ਵਿਆਹ ਨਹੀਂ ਸੀ ਕਰਾਇਆ।
ਰਿਪੋਰਟ ਲੈ ਕੇ ਜੋ ਕੁਆਰਾ ਸੀ, ਇਹਨਾਂ ਕੋਲ ਐਫੀਡੇਵਿਟ ਲੈ ਲਓ।
ਐਫੀਡੇਵਿਟ ਲੈ ਦੇ ਦਿਓ, ਠੀਕ ਹੈ ਜੀ।
ਕੋਈ ਗੱਲ ਨਹੀਂ।
ਹੋਰ ਕੋਈ ਗੱਲ?
ਕੋਈ ਹੋਰ ਮੰਗ ਹੈਗੀ ਤੁਹਾਡੀ?
ਹੋਰ ਕੋਈ ਗੱਲ?
ਦੱਸੋ, ਆ ਗਿਆ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ ਇੱਧਰ।
ਹੋਰ ਕੋਈ ਕਰਨਗੇ? ਮੇਰੀ ਗੱਲ ਸੁਣੋ, ਜਿਹੜਾ ਪੱਕੇ ਵਾਲਾ ਫੈਸਲਾ ਨਾ, ਉਹ ਸਾਰੇ ਪੰਜਾਬ ਦੇ ਇਕੱਠਿਆਂ ਦਾ ਆਣਾ।
ਅੱਗੇ ਆ ਜਾਓ ਜੀ ਕੋਈ।
ਨਹੀਂ, ਸਾਨੂੰ 10,000 ਤਨਖਾਹ ਮਿਲਦੀ ਆ, ਸਾਡਾ ਕੁਛ ਬਣਦਾ ਨਹੀਂਗਾ।
ਹਾਂ,
ਭੈਣ ਜੀ, ਉਹ ਤੁਸੀਂ ਬਾਅਦ ਚੋਂ ਫੇਰ ਰੱਖ ਲਿਓ ਡਿਮਾਂਡ।
ਉਹ ਪੂਰੇ ਪੰਜਾਬ ਦੀ ਆ।
ਹਾਂਜੀ ਹਾਂਜੀ, ਪਹਿਲਾਂ ਸਫਾਈ ਦਾ, ਸਫਾਈ ਦਾ ਤਾਂ ਨਾ ਮੁੱਦਾ ਹੈ।
ਹਾਂ,
ਮੈਂ ਆਪਣੇ ਵੱਲੋਂ ਕਮੈਂਟਸ ਨਾ ਲੈਂਦਾ।
ਐਫੀਡੇਵਿਟ ਕਾਹਦਾ ਦੇਣਾ?
ਮੈਂ ਦੱਸ ਦੂੰਗਾ ਤੁਹਾਨੂੰ, ਮੈਂ ਦੱਸ ਦੂੰਗਾ ਕਿ ਮੁੰਡਾ ਮੇਰੇ ਤੇ ਇੰਡੀਪੈਂਡੈਂਟ ਸੀਗਾ ਤੇ ਮੇਰੇ ਤੋਂ ਉਹਦਾ ਕੋਈ ਦੇਖਭਾਲ ਨਹੀਂ ਕਰਦਾ ਸੀ। ਆਹ ਦੇਣੇ ਆ ਚਾਰ ਲਾਈਨਾਂ ਲਿਖ ਕੇ।
ਮੈਨੂੰ ਲਿਖ ਕੇ ਦੇ ਦੀ, ਮੈਂ ਫਿਰ ਕੱਲ੍ਹ ਨੂੰ ਕਰਾ ਲਿਆ।
ਹਾਂਜੀ ਹਾਂਜੀ,
ਜੀ ਜੀ ਭਾਜੀ, ਸੰਤੁਸ਼ਟ ਨੇ?
ਬਾਜ ਵੀ ਠੀਕ ਆ ਸਾਰਿਆਂ ਨੂੰ ਹੁਣ ਮਨਜ਼ੂਰ ਆ।
ਠੀਕ ਆ, ਤੁਸੀਂ ਮੇਰੇ ਦੇਖ ਲਓ।
ਤਨਖਾਹਾਂ ਪਹਿਲ ਦੇ ਆਧਾਰ ਤੇ 18 ਤਰੀਕ ਦੀ ਮੀਟਿੰਗ ਰੱਖ ਦਿੱਤੀ ਆ। ਪਹਿਲਾ ਮਤਾ ਤਨਖਾਹਾਂ ਦਾ ਹੀ ਹੋਊਗਾ, ਸਮਝ ਗਏ? ਜੇ ਚਾਹੇ 1 ਮਹੀਨੇ ਦੀ, ਚਾਹੇ 3 ਮਹੀਨੇ, ਚਾਹੇ 2 ਮਹੀਨੇ ਦੀ, ਸਾਰੀ ਤਨਖਾਹ ਇੱਕੋ ਹੀ ਇਕੱਠੀ ਮਿਲੂਗੀ।
ਲਓ ਭੈਣ ਜੀ।
ਤੁਸੀਂ ਤੁਹਾਡਾ ਕੀ ਪੱਖ ਹੈ?
ਉਹ ਇੱਕ ਮਿੰਟ, ਉਹ ਤੇ ਹੁਣ ਮੀਟਿੰਗ 'ਚ ਰੱਖ ਹੋਣਾ ਵਾ।
ਮਾਤਾ, ਉਹ ਸਟੇਟ ਲੈਵਲ ਦਾ ਵਾ।
ਤੁਹਾਨੂੰ ਸਵੇਰ ਦਾ ਮੈਂ ਸਮਝਾਈ ਜਾਂਦਾ, ਮੀਟਿੰਗ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਪਾਸ ਹੋਊਗਾ।
ਹਾਂ, ਵਧਾਉਣ ਦਾ ਇਹ ਮੁੱਦਾ ਤਾਂ ਉਹ ਪਹਿਲਾਂ ਪਹਿਲਾਂ ਤਾਂ
ਇਹਦੇ ਸਾਈਨ ਹੋਏ ਹੋਏ ਆ ਇੱਥੇ।
ਉਹ ਆਹੋ, ਲੈ ਦੱਸ
ਭਾਜੀ, ਜਿਹੜਾ ਮੀਟਿੰਗ ਵਾਲਾ ਮਤਾ ਵਿੱਚ ਕੋਈ ਸਾਇੰਸ ਵੀ ਹੈਗੇ, ਜ਼ਰੂਰੀ ਹੁੰਦੇ ਆ?
ਯਾਰ ਸਾਹਿਬ
ਠੀਕ ਹੈ।
ਹਾਂ ਨਾ, ਮੈਂ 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 ਦੱਸਦਾ, ਇਹ ਆਨਲਾਈਨ ਹੁੰਦਾ ਜੀ, this is all online.
ਇੱਕ ਮਿੰਟ ਜੀ।
ਉਹ ਹਾਈ ਕੋਰਟ ਦਾ ਮੈਟਰ ਆ,
ਇਹ ਹਾਈ ਕੋਰਟ ਦਾ ਨਾਲ ਆਰਡਰ ਦਾ ਹਵਾਲਾ ਵੀ ਦਿੱਤਾ।
ਆਰਡਰ ਲਾਏ ਹੋਏ ਨਾਲ।
ਜੀ।
ਇਹ ਆਨਲਾਈਨ ਕਿਹੜਾ ਸਾਡੀ ਫਾਈਲ ਸਿਸਟਮ ਹੈ ਨਾ, ਈ ਫਾਈਲ।